ਕਿਸਾਨੀ ਮੰਗਾਂ ਸੰਬੰਧੀ ਲਗਾਤਾਰ ਹੀ ਸੰਯੁਕਤ ਕਿਸਾਨ ਮੋਰਚਾ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਵੱਲੋਂ ਲਗਾਤਾਰ ਹੀ ਕਿਹਾ ਜਾ ਰਿਹਾ ਕਿ ਕੇਂਦਰ ਸਰਕਾਰ ਕਿਸਾਨਾਂ ਦੀਆਂ ਅਹਿਮ ਮੰਗਾਂ ਜੋ ਸਰਕਾਰ ਨੇ ਮੰਨੀਆਂ ਸਨ, ਉਹਨਾਂ ਤੋਂ ਮੁੱਕਰ ਕੇ ਉਲਟਾ ਕਿਸਾਨਾਂ ਨੂੰ ਹੀ ਜਲੀਲ ਕੀਤਾ ਜਾ ਰਿਹਾ ਹੈ ਅਤੇ ਕਿਸਾਨ ਆਗੂਆਂ ਤੇ ਵੀ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਗਾਏ ਜਾ ਰਹੇ ਹਨ। ਸਰਕਾਰ ਦੀ ਇਸ ਨੀਤੀ ਦਾ ਡਟ ਕੇ ਵਿਰੋਧ ਕੀਤਾ ਜਾ ਰਿਹਾ ਹੈ। ਇਸ ਦੇ ਸਬੰਧ ਵਿੱਚ ਅੱਜ ਸੰਯੁਕਤ ਕਿਸਾਨ ਮੋਰਚਾ ਪੰਜਾਬ ਭਾਰਤ ਦੇ ਸੱਦੇ ਤੇ ਨਵੀਂ ਦਿੱਲੀ ਵਿਖੇ ਕੀਤੀ ਜਾ ਰਹੀ ਮਹਾਪੰਚਾਇਤ ਦੇ ਵਿੱਚ ਵੱਡੇ ਪੱਧਰ ਤੇ ਸ਼ਮੂਲੀਅਤ ਕਰਨ ਦੇ ਲਈ ਕਿਸਾਨ ਆਗੂ ਟ੍ਰੇਨ ਰਾਹੀਂ ਦਿੱਲੀ ਵੱਲ ਨੂੰ ਰਵਾਨਾ ਹੋਏ। ਇਸ ਮੌਕੇ ਫਰੀਦਕੋਟ ਦੇ ਰੇਲਵੇ ਸਟੇਸ਼ਨ ਤੇ ਕਿਸਾਨਾਂ ਦਾ ਭਾਰੀ ਇਕੱਠ ਵੇਖਣ ਨੂੰ ਮਿਲਿਆ।
ਸਰਕਾਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦੀ ਦੋਖੀ ਸਰਕਾਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਮੋਦੀ ਭਜਾਓ! ਮੋਦੀ ਭਜਾਓ! ਦੇਸ਼ ਬਚਾਓ! ਮੋਦੀ ਭਜਾਓ!
ਦੇਸ਼ ਬਚਾਓ!
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ! ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ!
ਇੱਥੋਂ ਚੜ੍ਹ ਜਾਓ, ਗਾਂਹ ਜਾਓ ਬਾਅਦ ਚ।
ਬਹੁਤ ਤੁਸੀਂ ਦੇਖ ਰਹੇ ਹੋ, ਬਹੁਤ ਉਤਸ਼ਾਹ ਹੈਗਾ। ਮੇਰੇ ਖਿਆਲ ਵੀ ਫਰੀਦਕੋਟ ਤੋਂ ਹੀ ਕੌਮੀ ਕਿਸਾਨ ਯੂਨੀਅਨ ਦਾ ਮੈਂ ਕਹਾਂ ਤਾਂ 500 ਤੋਂ ਉੱਪਰ ਜਿਹੜਾ ਹੈਗਾ ਕਿਸਾਨ ਜਿਹੜਾ ਜਾਊਗਾ ਔਰ ਰਾਤ ਨੂੰ ਵੀ ਪੰਜਾਬ ਮੇਲ ਤੇ ਵੀ ਆ ਰਹੇ ਨੇ। ਬਹੁਤ ਵੱਡਾ ਉਤਸ਼ਾਹ ਸਾਰੇ ਜ਼ਿਲ੍ਹਿਆਂ 'ਚ ਮੈਂ ਫੋਨ ਤੇ ਗੱਲ ਕੀਤੀ ਹੈ, ਸਾਰੇ ਸੰਯੁਕਤ ਮੋਰਚੇ 'ਚ ਬੜਾ ਵੱਡਾ ਉਤਸ਼ਾਹ। ਜਿਸ ਤਰ੍ਹਾਂ ਸੰਯੁਕਤ ਮੋਰਚੇ ਨੇ ਕਿਹਾ ਕਿ 50,000 ਤੋਂ ਉੱਪਰ ਦਾ ਬੰਦਾ ਪੰਜਾਬ 'ਚ ਹੋਊਗਾ, ਉਹੀ ਗੱਲ ਹੋਣੀ ਹੈ। ਇਸੇ ਤਰ੍ਹਾਂ ਹੀ ਬਾਹਰਲੇ ਸਟੇਟਾਂ ਦੇ ਵਿੱਚੋਂ ਬਹੁਤ ਵੱਡੀ ਜਿਹੜੀ ਇੱਕ ਇਤਿਹਾਸਕ ਜਿਹੜੀ ਹੈਗੀ ਆ ਮਹਾਪੰਚਾਇਤ ਜਿਹੜੀ ਉੱਥੇ ਉਹ ਹੋਣ ਵਾਲੀ ਹੈਗੀ ਆ। ਸਾਥੋਂ ਉਮੀਦ ਤੋਂ ਵੱਧ ਜਿਹੜੇ ਲੋਕਾਂ ਦੇ ਵਿੱਚ ਜਿਹੜਾ ਤੁਸੀਂ ਦੇਖ ਰਹੇ ਹੋ ਉਤਸ਼ਾਹ ਹੈ।
ਐਤਕੀ ਝੰਡੇ ਸਾਰੇ ਇਕੱਠੇ ਕੀਤੇ ਹੋਏ ਆ, ਸਾਰੇ ਰੰਗ ਝੰਡਿਆਂ ਵਾਲੇ।
ਬਸ ਕਿਉਂਕਿ ਫਿਰ ਸੰਯੁਕਤ ਬਹਿਣਾ, ਸੰਯੁਕਤ ਦਾ ਮਤਲਬ ਹੀ ਇਕੱਠੇ ਹੈਗਾ ਨਾ, ਜੇ ਇਕੱਠੇ ਹੋ ਕੇ ਚੱਲਾਂਗੇ ਤਾਂ ਫਿਰ ਹੀ ਗੱਲ ਬਣਨੀ ਹੈ। ਵੱਖੋ ਵੱਖਰੇ ਝੰਡੇ ਨਾਲ ਗੱਲ ਨਹੀਂ ਬਣਦੀ, ਸੰਯੁਕਤ ਦੇ ਨਾਲ ਹੀ ਸਾਰੀ ਗੱਲ ਚੱਲਣੀ ਹੈ। ਹੈਗਾ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ ਹੈਗਾ, ਇਹ ਮੌਕੇ ਦੀ ਸਥਿਤੀ ਦੱਸੂਗੀ, ਮੌਕੇ ਤੇ ਮੀਟਿੰਗ ਕਰਕੇ ਸੰਯੁਕਤ ਮੋਰਚਾ ਵੱਡਾ ਜੋ ਹੈਗਾ ਕਿ ਮੌਕੇ ਦਾ ਫੈਸਲਾ ਲਿਆ ਜਾ ਸਕਦਾ ਹੈ।
ਮੈਂ ਰਾਜਦੀਪ ਸਿੰਘ ਗਿੱਲ ਸੰਧੂ, ਮੈਂ ਸਕੱਤਰ ਜਨਰਲ ਬੀਕੇਯੂ ਕਾਦੀਆਂ ਜ਼ਿਲ੍ਹਾ ਫਰੀਦਕੋਟ। ਸਾਡੀ ਜੀ ਐਸਕੇਐਮ ਵੱਲੋਂ ਇੱਕ ਕਾਲ ਹੈ ਦਿੱਲੀ ਜਾਣ ਸੰਬੰਧੀ, ਜਿਹੜੀਆਂ ਕਿ ਸਾਡੀਆਂ ਰਹਿੰਦੀਆਂ ਅਧੂਰੀਆਂ ਮੰਗਾਂ ਉਹਨਾਂ ਨੂੰ ਪੂਰਾ ਕਰਾਉਣ ਦੀ ਖਾਤਰ, ਕਿਉਂਕਿ ਸਰਕਾਰਾਂ ਨੇ ਕੋਈ ਸਾਡੇ ਨਾਲ ਵਾਅਦੇ ਕੀਤੇ ਸੀਗੇ, ਜਦੋਂ ਅਸੀਂ ਸਵਾ ਸਾਲ ਸੰਘਰਸ਼ ਬਾਰਡਰਾਂ ਤੇ ਲੜ ਕੇ ਉੱਥੇ ਲੜਿਆ, ਉਹ ਨਾ ਪੂਰੇ ਨਹੀਂ ਕੀਤੇ। ਉਹਨਾਂ ਮੰਗਾਂ ਨੂੰ ਮਨਾਉਣ ਦੀ ਖਾਤਰ ਅਸੀਂ ਦਿੱਲੀ ਜਾ ਰਹੇ ਹਾਂ, ਜੋ ਕਿ ਕੱਲ੍ਹ ਦਾ ਸਾਡਾ 14 ਦਾ ਪ੍ਰੋਗਰਾਮ ਹੈ। ਉਸ ਤੋਂ ਬਾਅਦ ਜਿਹੜਾ ਅਗਲਾ ਹੁਕਮ ਹੋਣਾ ਹੈ, ਉਹ ਉੱਥੇ ਜੋ ਸਾਨੂੰ ਇੰਡੀਆ ਲੈਵਲ ਤੇ ਜਾਂ ਸਾਡੇ ਜਿਹੜੇ ਪੰਜਾਬ ਦੇ ਆਗੂ ਸਾਹਿਬਾਨ ਜੋ ਹੁਕਮ ਕਰਨਗੇ, ਉਹਨਾਂ ਹੁਕਮਾਂ ਅਨੁਸਾਰ ਫੁੱਲ ਚੜਾਵਾਂਗੇ, ਕਿਉਂਕਿ ਜਿਵੇਂ ਸਾਡੀ ਐਮਐਸਪੀ ਦੀ ਗਰੰਟੀ ਹੈ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਹੈ, ਕਰਜ਼ੇ ਦੀ ਗੱਲ ਹੈ, ਜਾਂ ਸਾਡੇ ਲਖੀਮਪੁਰ ਖੀਰੀ ਕਾਂਡ ਆ ਉਹ ਗੱਲ ਹੈ, ਜਾਂ ਸਾਡੇ ਕਿਸਾਨਾਂ ਦੀਆਂ ਕੁਝ ਮੰਗਾਂ ਹੈ ਉਹਨਾਂ ਦੀ ਗੱਲ ਹੈ। ਇਹਨਾਂ ਨੇ ਕੋਈ ਵੀ ਮੰਗ ਸਾਡੀ ਜਿਹੜੀ ਪੂਰੀ ਨਹੀਂ ਕੀਤੀ। ਉਹਨਾਂ ਮੰਗਾਂ ਨੂੰ ਪੂਰਾ ਕਰਾਉਣ ਦੀ ਖਾਤਰ ਅਸੀਂ ਕੱਲ੍ਹ ਨੂੰ ਦਿੱਲੀ 'ਚ ਜਿਹੜਾ ਇੱਕ ਮਹਾਪੰਚਾਇਤ ਕਰਨ ਜਾ ਰਹੇ ਹਾਂ।
ਕਿੰਨੇ ਦਿਨ ਦਾ ਪ੍ਰੋਗਰਾਮ ਰੱਖਿਆ ਜੀ?
ਇਹ ਇੱਕ ਦਿਨ ਦਾ ਪ੍ਰੋਗਰਾਮ ਹੈ ਜੀ। ਅੱਜ ਅਸੀਂ ਫਰੀਦਕੋਟ ਖੜ੍ਹੇ ਹਾਂ ਤੇ ਅਸੀਂ ਦਿੱਲੀ ਜਾ ਰਹੇ ਹਾਂ ਤੇ ਸੁਬਾਹ ਕੱਲ੍ਹ ਨੂੰ ਉੱਥੇ ਪਹੁੰਚ ਜਾਵਾਂਗੇ ਅਸੀਂ ਗਰਾਊਂਡ ਦੇ ਵਿੱਚ, ਤੇ ਉਹ ਫੰਕਸ਼ਨ ਹੈ ਜਿਹੜਾ ਕਿ ਜੋ ਸਾਡੇ ਕਿਸਾਨਾਂ ਦਾ ਮਹਾਪੰਚਾਇਤ ਦਾ ਜਿਹੜਾ ਪ੍ਰੋਗਰਾਮ ਰੱਖਿਆ, ਉਹ ਤੋਂ ਬਾਅਦ ਸਾਡੀ ਵਾਪਸੀ ਹੋਊਗੀ। ਜੇ ਅਗਰ ਕੋਈ ਉੱਥੇ ਇਹੋ ਜਿਹੀ ਗੱਲ ਬਣ ਜਾਂਦੀ ਹੈ ਜਾਂ ਸਾਡੇ ਪੰਜਾਬ ਪ੍ਰਧਾਨ, ਸਾਡੇ ਸੂਬਾ ਆਗੂ ਸਾਨੂੰ ਕੋਈ ਹੁਕਮ ਦੇ ਦਿੰਦੇ ਆ, ਤੇ ਹੋ ਸਕਦਾ ਉਹ ਸੰਘਰਸ਼ ਕੋਈ ਲੰਮਾ
ਮੇਰਾ ਨਾਮ ਭੁਪਿੰਦਰ ਸਿੰਘ, ਜ਼ਿਲ੍ਹਾ ਜਨਰਲ ਸਕੱਤਰ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਅੱਜ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਕੱਲ੍ਹ 14 ਮਾਰਚ ਨੂੰ ਮਹਾਪੰਚਾਇਤ ਹੋ ਰਹੀ ਹੈ ਰਾਮਲੀਲਾ ਗਰਾਊਂਡ 'ਚ, ਉਹਦੇ ਵਿੱਚ ਸ਼ਮੂਲੀਅਤ ਕਰਨ ਵਾਸਤੇ ਅੱਜ ਫਰੀਦਕੋਟ ਤੋਂ ਸੰਯੁਕਤ ਕਿਸਾਨ ਮੋਰਚੇ ਦੀਆਂ ਸਾਰੇ ਜਥੇਬੰਦੀਆਂ ਤੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਅਸੀਂ ਅੱਜ ਉਸ ਮਹਾਪੰਚਾਇਤ 'ਚ ਸ਼ਮੂਲੀਅਤ ਕਰਨ ਵਾਸਤੇ ਅੱਜ ਇੱਥੋਂ ਫਰੀਦਕੋਟ ਤੋਂ ਜਿਹੜਾ ਰਵਾਨਾ ਹੋਣ ਲੱਗੇ ਹਾਂ। ਤੇ ਤਾਂ ਜੋ ਜਿਹੜੀਆਂ ਸੈਂਟਰ ਨੇ ਹੁਣ ਤੱਕ ਜਿਹੜੀਆਂ ਸਾਡੀਆਂ ਪਿਛਲੀਆਂ ਮੰਗਾਂ ਸੀਗੀਆਂ, ਉਹਨਾਂ ਤੋਂ ਹਮੇਸ਼ਾ ਹੀ ਮੁਨਕਰ ਰਹੀ ਹੈ, ਕਿਉਂਕਿ ਉਹ 'ਤੇ ਕੋਈ ਵੀ ਇਹਨਾਂ ਤੋਂ ਅੱਜ ਤੱਕ ਕਿਸੇ ਵੀ ਫੈਸਲੇ ਤੇ ਜਿਹੜਾ ਕਿ ਉਹਦਾ ਹੱਲ ਨਹੀਂ ਕੀਤਾ ਗਿਆ। ਭਲਾ ਉਹ ਸਾਡਾ MSP ਦਾ ਮਸਲਾ ਸੀ, ਭਲਾ ਸਾਡਾ ਬੀਮਾ ਪਾਲਿਸੀ ਸੀ, ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਦੀ ਬੀਮਾ ਪਾਲਿਸੀ ਸੀ, ਜਿਹੜੀ ਉਹ ਲੱਖਾਂ ਕਰੋੜਾਂ ਰੁਪਈਆ ਜਿਹੜਾ ਅੰਬਾਨੀਆਂ ਨੂੰ ਦੇ ਕੇ ਜਿਹੜਾ ਕਿ ਉਹ ਕਿਸਾਨਾਂ ਦੇ ਉਹਦੇ ਵਿੱਚ ਉਹਦਾ ਕੋਈ ਲਾਭ ਨਹੀਂ ਹੋਇਆ। ਉਸੇ ਨੂੰ ਲਾਗੂ ਕਰਾਉਣ ਵਾਸਤੇ, ਪੈਨਸ਼ਨ ਯੋਜਨਾ ਲਾਗੂ ਕਰਾਉਣ ਵਾਸਤੇ ਤੇ ਸਾਡੇ ਜਿਹੜੇ ਲਖੀਮਪੁਰ ਖੀਰੀ ਦੇ ਸ਼ਹੀਦ ਹੋਏ ਕਿਸਾਨਾਂ ਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ, ਦੁਬਾਰਾ ਉਹਨਾਂ ਨੂੰ BJP ਟਿਕਟਾਂ ਦੇ ਕੇ ਨਵਾਜ ਰਹੀ ਹੈ, ਜੋ ਇੱਕ ਦਹਿਸ਼ਤ ਦਾ ਮਾਹੌਲ ਪਾ ਰਹੀ ਹੈ। ਉਹਨਾਂ ਸਾਰੀਆਂ ਮੰਗਾਂ ਦੇ ਸੰਬੰਧ 'ਚ ਜਿਹੜੀ ਇਹ ਮਹਾਪੰਚਾਇਤ ਰੱਖੀ ਹੈ, ਉਹਦੇ ਵਿੱਚ ਭਰਵੀਂ ਹਾਜ਼ਰੀ ਕਰਾਂਗੇ, ਭਰਾਂਗੇ ਉਹਦੇ ਵਿੱਚ, ਤਾਂ ਜੋ ਜਿਹੜੀ ਇਹ ਸੈਂਟਰ ਦੀ ਤਾਨਾਸ਼ਾਹੀ ਸਰਕਾਰ ਸੀ ਇਹਦੀਆਂ ਅੱਖਾਂ ਖੁੱਲ੍ਹ ਸਕਣ ਤੇ ਲੋਕਾਂ ਨੂੰ ਅਪੀਲ ਹੀ ਕਰਾਂਗੇ, ਕਿਉਂਕਿ ਜਿਹੜੀ ਸਰਕਾਰ 5 ਸਾਲਾਂ 'ਚ ਜਦੋਂ ਦੀ ਮੰਨ ਲਓ ਇਹ ਆਏ 17 ਤੋਂ ਲੈ ਕੇ ਹਜੇ ਤੱਕ ਇਹਨਾਂ ਨੇ ਕੋਈ ਵੀ ਉਹਦੇ 'ਚ ਪਹਿਲ ਕਦਮੀ ਕਿਸਾਨਾਂ, ਮਜ਼ਦੂਰਾਂ ਜਾਂ ਸਾਡੇ ਮੁਲਾਜ਼ਮ ਭਰਾਵਾਂ ਦਾ ਕੋਈ ਨਹੀਂ ਸੁਣੀ। ਇੱਕ ਇਕੱਲੇ ਕਾਰਪੋਰੇਟ ਦੀਆਂ ਨੀਤੀਆਂ ਦੇ ਥੱਲੇ ਹੀ ਆਪਦਾ ਕੰਮ ਕਰਦੀ ਰਹੀ ਹੈ। ਤੇ ਇਹਨਾਂ ਨੂੰ ਚੱਲਦੇ ਕਰਨ ਵਾਸਤੇ ਪੰਜਾਬ ਦੇ ਜਾਂ ਹਿੰਦੁਸਤਾਨ ਦੇ ਲੋਕਾਂ ਨੂੰ ਬੇਨਤੀ ਅਪੀਲ ਵੀ ਕਰਾਂਗੇ ਤਾਂ ਜੋ ਜਿਹੜੇ ਇਹੋ ਜਿਹੇ ਭ੍ਰਿਸ਼ਟ ਲੀਡਰ ਹੈ ਇਹਨਾਂ ਨੂੰ ਕਿਨਾਰਾ ਕੀਤਾ ਜਾਵੇ, ਤਾਂ ਜੋ ਜਿਹੜੇ ਦੇਸ਼ ਨੂੰ ਕਾਰਪੋਰੇਟਾਂ ਦੇ ਹੱਥਾਂ 'ਚ ਵੇਚ ਕੇ ਦੇਸ਼ ਨੂੰ ਕੰਗਾਲੀ ਦੇ ਰਾਹ 'ਤੇ ਪਾ ਰਹੇ ਆ।
ਕਿੰਨੇ ਦਿਨ ਦਾ ਪ੍ਰੋਗਰਾਮ ਲਿਖਿਆ ਗਿਆ ਜੀ?
ਇਹ ਇੱਕ ਦਿਨ ਦੀ ਮਹਾਪੰਚਾਇਤ ਰੱਖੀ ਗਈ ਹੈ ਜਿਹੜੀ ਇਹ ਇੱਕ, ਕਿਉਂਕਿ ਚੋਣ ਜਾਬਤੇ ਦੇ ਸਾਰ ਨੇੜੇ ਆ, ਜਿਹੜੇ ਕਰਕੇ ਲਗਾਤਾਰ ਸੰਯੁਕਤ ਮੋਰਚੇ ਵੱਲੋਂ ਹਰੇਕ ਪ੍ਰੋਗਰਾਮ ਵੱਡੇ ਪੱਧਰ ਤੇ ਦਿੱਤਾ ਗਿਆ ਪਿਛਲੇ ਲੰਮੇ ਸਮੇਂ ਤੋਂ। ਉਸੇ ਤਹਿਤ ਹੀ ਜਿਹੜਾ ਅੱਜ ਦਾ ਇਹ 14 ਦਾ ਜਿਹੜਾ ਮਾਰਚ ਦਾ ਪ੍ਰੋਗਰਾਮ ਰੱਖਿਆ ਇੱਕ ਮਹਾਪੰਚਾਇਤ ਦੇ ਰੂਪ 'ਚ, ਉਹ ਸਰਕਾਰ ਨੇ ਜਿਹੜੇ ਹੁਣ ਤੱਕ ਮੰਗਾਂ ਨਹੀਂ ਮੰਨੀਆਂ ਉਹ ਲੋਕਾਂ ਦੇ ਮੂਹਰੇ ਉਜਾਗਰ ਕਰਨ ਵਾਸਤੇ ਜਿਹੜੀ ਇਹ ਮਹਾਪੰਚਾਇਤ ਦਾ ਅੱਜ ਦਾ ਜਿਹੜਾ ਪ੍ਰੋਗਰਾਮ ਰੱਖਿਆ।
ਪ੍ਰਧਾਨ ਜੀ, ਕਿਸ ਤਰ੍ਹਾਂ ਦੀਆਂ ਤਿਆਰੀਆਂ ਦਿੱਲੀ ਕੂਚ ਦੀਆਂ ਜੀ?
ਮੇਰਾ ਨਾਮ ਜੀ ਕੁਲਵਿੰਦਰ ਸਿੰਘ ਆ, ਸਰਗੇ ਵਾਲਾ ਬਲਾਕ ਪ੍ਰਧਾਨ ਕੋਟਕਪੂਰਾ BKU Qadian ਜੀ। ਮੇਰੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਰੂਪ ਸਿੰਘ ਰੱਤੀ ਰੂੜੀ ਤੇ ਜ਼ਿਲ੍ਹੇ ਦੀ ਟੀਮ, ਸਾਦਿਕ ਬਲਾਕ ਦੀ ਟੀਮ, ਸਾਰੇ ਇਕੱਠੇ। ਅੱਜ ਸਾਡਾ ਮੇਨ ਮਕਸਦ ਆ ਜਿਹੜਾ, ਜਿਵੇਂ ਅਸੀਂ ਅੱਜ ਤੋਂ ਤਕਰੀਬਨ 1.5 ਸਾਲ ਪਹਿਲਾਂ ਤੁਹਾਨੂੰ ਪਤਾ ਹੀ ਕਿ 13 ਮਹੀਨੇ ਦਿੱਲੀ ਬਹਿ ਕੇ ਮੋਦੀ ਸਰਕਾਰ ਨੇ ਜੋ ਤੋਮਰ ਨੇ ਸਾਡੇ ਨਾਲ ਵਾਅਦੇ ਕੀਤੇ ਸੀਗੇ MSP ਦੇ, ਬਿਆਨਾਂ ਰਹੇ ਗੱਲਾਂ ਰਹਿ ਗਈਆਂ, ਪਰ ਲਿਖਤੀ ਰੂਪ 'ਚ ਸਾਨੂੰ ਕੁਝ ਨਹੀਂ ਦਿੱਤਾ ਗਾ। ਉਸ ਦਾ ਅਸੀਂ ਵਿਰੋਧ ਫਿਰ ਹੁਣ ਲੰਮੇ ਸਮੇਂ ਤੋਂ ਕਰ ਰਹੇ ਹਾਂ। ਜਿਵੇਂ ਸ਼ੰਭੂ ਬਾਰਡਰ ਤੇ ਸਾਡੇ ਕਿਸਾਨ ਸ਼ਹੀਦ ਵੀ ਹੋ ਗਏ। ਅੱਜ ਜਿਹੜੀ ਸਾਡੀ ਤਿਆਰੀ ਹੈ, ਮੇਨ ਮੁੱਦਾ ਸਾਡਾ ਇਹ ਹੈ ਵੀ ਜਿਹੜੀਆਂ ਸਾਡੀਆਂ MSP ਹੈ ਸਾਨੂੰ ਲਿਖਤੀ ਰੂਪ ਦੇ ਵਿੱਚ ਦਿੱਤਾ ਜਾਵੇ। ਨੰਬਰ 2 ਤੇ ਜੋ ਸਾਡੇ ਚੱਲਦੇ ਸੰਘਰਸ਼ ਦੇ ਵਿੱਚ ਲਖਬੀਰਪੁਰ ਖੀਰੀ ਦੇ ਵਿੱਚ ਬੈਠੇ ਕਿਸਾਨਾਂ ਤੇ ਜੋ ਉੱਥੋਂ ਅਜੇ ਮਿਸ਼ਰਾ ਦੇ ਬੇਟੇ ਨੇ, ਮੰਤਰੀ ਦੇ ਬੇਟੇ ਨੇ ਸਾਡੇ ਕਿਸਾਨ ਬੈਠੇ ਸ਼ਹੀਦ ਕੀਤੇ ਆ, ਪਰ ਹਜੇ ਤਾਈਂ ਉਵੇਂ ਘੁੰਮ ਰਹੇ ਆ। ਸਾਡੀ ਦੂਸਰੀ ਮੰਗ ਉਹ ਹੈ ਕਿ ਉਹਨਾਂ ਨੂੰ ਬਿਲਕੁਲ ਸਜ਼ਾ ਦਿੱਤੀ ਜਾਵੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਰੋਕਿਆ ਜਾਵੇ, ਤਾਂ ਜਾ ਕੇ ਅਸੀਂ ਖੜਾਂਗੇ। ਨਹੀਂ ਸੰਯੁਕਤ ਮੋਰਚਾ ਜਿਹੜਾ ਅੱਜ ਇਕੱਲੀ ਕੋਈ ਇੱਕ ਜਥੇਬੰਦੀ ਨਹੀਂ, ਸੰਯੁਕਤ ਮੋਰਚੇ ਦਾ ਜੋ ਫੈਸਲਾ, ਸੰਯੁਕਤ ਮੋਰਚੇ ਤੇ ਅਸੀਂ ਚੱਲੇ ਹਾਂ ਅੱਜ, ਜੋ ਰਾਮਲੀਲਾ ਦੇ ਵਿੱਚ ਕੱਲ੍ਹ ਨੂੰ ਅਸੀਂ ਪ੍ਰਦਰਸ਼ਨ ਕਰਨਾ। ਉੱਥੇ ਜੋ ਸਾਡੀਆਂ ਪਹਿਲਾਂ ਤੋਂ ਲੈ ਕੇ ਨਵੀਂ ਮੰਗ ਕੋਈ ਨਹੀਂ, ਉਹੀ ਮੰਗਾਂ ਸਾਡੀਆਂ ਅਸੀਂ ਲਿਖਤੀ ਰੂਪ 'ਚ ਲੈਣਾ ਚਾਹੁੰਦੇ ਹਾਂ। ਤੇ ਜੋ ਲਖਬੀਰਪੁਰ ਖੀਰੀ ਦੇ ਵਿੱਚ ਸਾਡੇ ਕਿਸਾਨਾਂ ਤੇ ਬੈਠਿਆਂ ਤੇ ਸੰਘਰਸ਼ ਤੇ ਕਰਦਿਆਂ ਤੇ ਸ਼ਹੀਦ ਕੀਤਾ ਗਿਆ, ਉਹ ਅਜੇ ਮਿਸ਼ਰਾ ਦਾ ਜੋ ਬੇਟਾ ਹੈ ਉਹਨੂੰ ਜੇਲ੍ਹ ਦੇ ਵਿੱਚ ਡੱਕਿਆ ਜਾਵੇ।
ਐਤਕੀ ਟਰਾਲੀਆਂ ਨਾ ਲਿਜਾਣ ਦਾ ਕਾਰਨ?
ਵੇਖੋ, ਇਹ ਮੇਰਾ ਫੈਸਲਾ ਨਹੀਂਗਾ, ਨਾ ਕੋਈ ਜ਼ਿਲ੍ਹੇ ਦਾ ਫੈਸਲਾ, ਇਹ ਸੰਯੁਕਤ ਮੋਰਚੇ ਦਾ ਫੈਸਲਾ, ਹਾਈ ਕਮਾਂਡ ਦਾ ਫੈਸਲਾ। ਜਿਵੇਂ ਵੀ ਹਾਈ ਕਮਾਂਡ ਦਾ ਫੈਸਲਾ ਹੁੰਦਾ ਸੀ ਉਸੇ ਨੂੰ ਮੰਨ ਕੇ ਚੱਲਣਾ। ਅਸੀਂ ਕੋਈ ਇਸ ਤਰ੍ਹਾਂ ਦਾ ਹੁੱਲੜਬਾਜ਼ੀ ਨਹੀਂ ਕਰਾਂਗੇ। ਜੋ ਸਾਨੂੰ ਉੱਤੋਂ ਫੈਸਲਾ ਵੀ ਆਪਾਂ ਰੇਲਾਂ ਰਾਹੀਂ ਜਾਣਾ ਹੈ, ਅਗਰ ਜੇ ਸਾਨੂੰ ਕੋਈ ਰੇਲਾਂ ਬੰਦ ਕਰਕੇ ਰੋਕਣਾ ਚਾਹੁੰਦਾ ਤੇ ਅਸੀਂ ਸ਼ਾਂਤਮਈ ਢੰਗ ਨਾਲ ਬਿਲਕੁਲ ਉੱਥੇ ਬੈਠ ਕੇ ਪ੍ਰਦਰਸ਼ਨ ਕਰਾਂਗੇ। ਪ੍ਰਦਰਸ਼ਨ ਅਸੀਂ ਜ਼ਰੂਰ ਕਰਾਂਗੇ। ਜੋ ਵੀ ਫਿਰ ਉਦੋਂ ਅਗਲਾ ਸਮਾਂ ਹਾਈ ਕਮਾਂਡ ਸਾਨੂੰ ਜੋ ਫੈਸਲਾ ਦੇਊਗਾ, ਜੋ ਵੀ ਉੱਤੋਂ ਕਾਲ ਆਊਗੀ, ਉਤਲੀ ਕਾਲ ਨਾਲ ਚੱਲਣਾ ਸੀ, ਆਪਦੀ ਕੋਈ ਵੀ ਮਰਜ਼ੀ ਦੇ ਮੁਤਾਬਕ ਨਹੀਂ ਚੱਲਣਾ।
ਕਿੰਨੇ ਦਿਨ ਦਾ ਪ੍ਰੋਗਰਾਮ ਬਣਾ ਕੇ ਚੱਲੇ ਹੋ ਐਤਕੀ?
ਵੇਖੋ, ਕੇਰਾਂ ਤਾਂ ਸਾਡਾ ਕੱਲ੍ਹ ਦਾ ਹੀ ਹੈ। ਅਗਰ ਸਰਕਾਰ ਉੱਥੇ ਸਾਡੀ ਕੋਈ ਸੁਣਵਾਈ ਨਹੀਂ ਕਰਦੀ ਸੰਯੁਕਤ ਮੋਰਚੇ ਦੀ, ਤੇ ਤੁਰੰਤ ਮੀਟਿੰਗ ਕਰਕੇ ਉੱਥੇ ਹੀ ਰਾਮਲੀਲਾ ਦੇ ਵਿੱਚ ਜੋ ਵੀ ਹਾਈ ਕਮਾਂਡ ਦਾ ਫੈਸਲਾ, ਉਹ ਕੰਮ ਲੰਮਾ ਵੀ ਹੋ ਸਕਦਾ, ਹਾਈ ਕਮਾਂਡ ਤੇ ਜੋ ਕੁਝ ਵੀ ਹੋ ਸਕਦਾ।